ਸਾਥੀ ਦੇ ਨਾਲ ਕਿਤੇ ਜਾ ਰਿਹਾ ਹੁੰਦਾ ਹੈ, ਤਾਂ ਇਸੇ ਦਰਮਿਆਨ ਹੀ ਦੂਜੇ ਪਾਸੋਂ ਮੁੰਡੇ ਆਉਂਦੇ ਨੇ, ਤਾਂ ਪਹਿਲਾਂ ਤਾਂ ਉਸ ਨੂੰ ਬਾਈਕ ਤੋਂ ਹੇਠਾਂ ਪੁੱਤ ਜਿਸ ਨੂੰ ਘੇਰ ਕੇ ਨਾ ਮੁੰਡਿਆਂ ਦੇ ਵੱਲੋਂ ਸ਼ਰੇਆਮ ਹੀ ਉਸ ਤੇ ਹਮਲਾ ਕਰ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਇੱਕ ਮੁੰਡਾ ਜੋ ਕਿ ਬਾਈਕ ਤੇ ਜਾ ਰਿਹਾ ਸੀ, ਜਿਸ ਨੂੰ ਘੇਰ ਕੇ ਨਾ ਮੁੰਡਿਆਂ ਦੇ ਵੱਲੋਂ ਉਸ ਨੂੰ ਮਾਰ ਮੁਕਾਇਆ ਗਿਆ ਹੈ। ਇੱਥੇ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਤਾਂ ਵੱਡੀ ਵਾਰਦਾਤ ਵਾਪਰੀ ਹੈ ਜਿੱਥੇ ਗਲੀ ਦੇ ਵਿੱਚੋਂ ਲੰਘ ਰਿਹਾ ਹੈ ਮੁੰਡਾ, ਜਿਸ ਦੇ ਕਿ ਪਿੱਛੋਂ ਆਏ ਕੁਝ ਮੁੰਡੇ ਜਿਨ੍ਹਾਂ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਕੁਝ ਨੌਜਵਾਨ ਨਜ਼ਰ ਆ ਰਹੇ ਨੇ, ਜਿਸ ਤਰੀਕੇ ਨਾਲ ਸੀਸੀਟੀਵੀ ਦੇ ਵਿੱਚ ਵਿਖਾਈ ਦੇ ਰਿਹਾ ਹੈ ਕਿ ਮੁੰਡਾ ਜਿਹੜਾ ਹੈ ਉਹ ਬਾਈਕ ਤੇ ਬੈਠਾ ਆਪਣੇ ਦੋਸਤ ਦੇ ਨਾਲ ਜਾਂ ਸਾਥੀ ਦੇ ਨਾਲ ਕਿਤੇ ਜਾ ਰਿਹਾ ਹੁੰਦਾ ਹੈ, ਤਾਂ ਇਸੇ ਦਰਮਿਆਨ ਹੀ ਦੂਜੇ ਪਾਸੋਂ ਮੁੰਡੇ ਆਉਂਦੇ ਨੇ, ਤਾਂ ਪਹਿਲਾਂ ਤਾਂ ਉਸ ਨੂੰ ਬਾਈਕ ਤੋਂ ਹੇਠਾਂ ਸੁੱਟਦੇ ਨੇ, ਉਸ ਤੇ ਵਾਰ ਕਰਦੇ ਨੇ। ਜਦੋਂ ਬਾਈਕ ਤੋਂ ਹੇਠਾਂ ਡਿੱਗ ਜਾਂਦਾ ਹੈ ਤਾਂ ਫਿਰ ਇਹਨਾਂ ਮੁੰਡਿਆਂ ਦੇ ਵੱਲੋਂ ਉਸ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਵੇਖੋ ਕਿੰਜ ਫਿਰ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ ਗਏ ਨੇ ਤੇ ਖੂਨ ਦੇ ਨਾਲ ਲੱਥਪੱਥ ਇਹ ਮੁੰਡਾ ਜਿਸ ਨੂੰ ਉੱਥੇ ਮਾਰ ਮੁਕਾਇਆ ਗਿਆ। ਹਾਲਾਂਕਿ ਕਾਰਨ ਦੱਸੇ ਜਾ ਰਹੇ ਨੇ ਕਿ ਕੁਝ ਦਿਨਾਂ ਪਹਿਲਾਂ ਝਗੜਾ ਹੁੰਦਾ ਹੈ ਤੇ ਉਸੇ ਦੀ ਰੰਜਿਸ਼ ਦੇ ਵਿੱਚ ਇਹਨਾਂ ਮੁੰਡਿਆਂ ਦੇ ਵੱਲੋਂ ਇਸ ਨੌਜਵਾਨ ਨੂੰ ਘੇਰ ਕੇ ਮਾਰ ਮੁਕਾਇਆ ਗਿਆ। ਮੋਟਰਸਾਈਕਲ ਤੇ ਸਵਾਰ ਤੇ ਨੌਜਵਾਨ ਜਿਨ੍ਹਾਂ ਵੱਲੋਂ ਇਸ ਨੂੰ ਪਹਿਲਾਂ ਘੇਰਿਆ ਜਾਂਦਾ ਹੈ ਤੇ ਫਿਰ ਚਾਕੂ ਦੇ ਨਾਲ ਕਈ ਵਾਰ ਕੀਤੇ ਗਏ ਨੇ ਤੇ ਮੁੰਡੇ ਨੇ ਉੱਥੇ ਹੀ ਦਮ ਤੋੜ ਦਿੱਤਾ ਹੈ। ਮਹਿਜ਼ 22 ਸਾਲਾਂ ਦਾ ਇਹ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਅਜੇ ਪੜ੍ਹਾਈ ਪੂਰੀ ਕੀਤੀ ਸੀ, ਨੌਕਰੀ ਦੀ ਭਾਲ ਦੇ ਵਿੱਚ ਸੀ। ਕੋਈ ਲੜਾਈ ਝਗੜਾ ਹੁੰਦਾ ਹੈ ਜਿਸ ਦੀ ਰੰਜਿਸ਼ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਇਸ ਨੂੰ ਮਾਰ ਮੁਕਾਇਆ ਗਿਆ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਪਹਿਲਾਂ ਹੀ ਇਹਨਾਂ ਮੁੰਡਿਆਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਕੋਈ ਲੜਾਈ ਝਗੜਾ ਹੁੰਦਾ ਹੈ ਤੇ ਉਸੇ ਦੀ ਰੰਜਿਸ਼ ਦੇ ਵਿੱਚ ਇਸ ਮੁੰਡੇ ਨੂੰ ਘੇਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਕਿੰਜ ਪਹਿਲਾਂ ਇਸ ਮੁੰਡੇ ਨੂੰ ਘੇਰਾ ਪਾਇਆ ਜਾਂਦਾ ਹੈ। ਇਹ ਬਾਈਕ ਤੇ ਤਿੰਨ ਮੁੰਡੇ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਵੱਲੋਂ ਪਹਿਲਾਂ ਇਸ ਨੂੰ ਹੇਠਾਂ ਸੁੱਟਿਆ ਜਾਂਦਾ ਹੈ ਤੇ ਫਿਰ ਚਾਕੂ ਦੇ ਨਾਲ ਕਈ ਵਾਰ ਕਰਕੇ ਉੱਥੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਟਿਆਲਾ ਦੀਆਂ ਇਹ ਤਸਵੀਰਾਂ ਨੇ। ਪਟਿਆਲਾ ਦੀ ਇੱਕ ਕਲੋਨੀ ਦੱਸੀ ਜਾ ਰਹੀ ਹੈ ਜਿੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਮਾਪਿਆਂ ਦਾ ਇਹ 22 ਸਾਲਾ ਪੁੱਤ ਜਿਸ ਦਾ ਨਾਮ ਕਰਨ ਦੱਸਿਆ ਜਾ ਰਿਹਾ ਹੈ, ਅਜੇ ਪੜ੍ਹਾਈ ਪੂਰੀ ਕੀਤੀ ਸੀ। ਮਾਪਿਆਂ ਦੀਆਂ ਕਈ ਚਾਵਾਂ ਸੀ ਮੁੰਡੇ ਨੂੰ ਲੈ ਕੇ, ਕਈ ਸੁਪਨੇ ਸਨ, ਪਰ ਉੱਥੇ ਹੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਸਾਰੇ ਸੁਪਨੇ ਜਿਹੜੇ ਨੇ ਉਹਨਾਂ ਤੇ ਪਾਣੀ ਫੇਰ ਦਿੱਤਾ ਗਿਆ। ਮੁੰਡਾ ਨੌਕਰੀ ਦੀ ਤਲਾਸ਼ ਦੇ ਵਿੱਚ ਸੀ, ਮਾੜੀ ਜਿਹੀ ਗੱਲ ਨੂੰ ਲੈ ਕੇ ਕੋਈ ਵਿਵਾਦ ਹੁੰਦਾ ਹੈ ਤੇ ਵੇਖੋ ਕਿਵੇਂ ਉਸ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਚਾਕੂ ਵਾਲਾ।
ਆ ਰਿਹਾ ਨੰਬਰ ਦੇਖੋ।
ਬਿਠਾ ਕੇ ਲੈ ਕੇ ਆਏ ਨੇ ਫਿਰ। ਆਹ ਆ ਗਿਆ ਉੱਤਰ ਕੇ, ਉਹ ਮਾਰਦਾ ਚਾਕੂ ਇਹਦੇ।
ਮੈਂ ਚਾਕੂ ਵਾਲਾ ਤਾਂ ਹੋਗਾ।
ਚਾਕੂ ਵਾਲਾ ਆ ਗਿਆ, ਦਾ ਨੰਬਰ ਦੇਖੋ। ਬਿਠਾ ਕੇ ਲੈ ਕੇ ਆਏ ਨੇ ਫਿਰ। ਆਹ ਆ ਗਿਆ ਉੱਤਰ ਕੇ, ਉਹ ਮਾਰਦਾ ਚਾਕੂ ਇਹਦੇ।
ਮੈਂ ਚਾਕੂ ਵਾਲਾ ਤਾਂ ਹੋਗਾ।
ਚਾਕੂ ਵਾਲਾ।
ਪੁੱਤ ਜਿਸ ਨੂੰ ਘੇਰ ਕੇ ਨਾ ਮੁੰਡਿਆਂ ਦੇ ਵੱਲੋਂ ਸ਼ਰੇਆਮ ਹੀ ਉਸ ਤੇ ਹਮਲਾ ਕਰ ਦਿੱਤਾ ਗਿਆ ਹੈ। ਤਸਵੀਰਾਂ ਜਿਹੜੀਆਂ